ਆਹ ਹੋਈ ਕਹਿੰਦੇ ਮੁੰਡੇ ਕਹਿੰਦੇ ਚੋਟੀ ਦੇ ਲੱਗੇ ਹੋਏ ਆ ਕਹਿੰਦੇ ਸਾਫ ਸਫਾਈ ਦੇ। ਇੱਧਰ ਹਰਜੀਤ ਕੌਰ ਜੀ ਕਹਿੰਦੇ ਕੱਪੜਿਆਂ ਦੀ ਤਹਿ ਮਾਰ ਲੱਗੀ।
ਤੇ ਮਾਰਨੀ ਆ ਜਿਹੜਾ ਇੰਨਾ ਖਲਾਰਾ ਪਿਆ।
ਤੇ ਬੀਬੀ ਤੈਨੂੰ ਕੰਮ ਵੀ ਇਹੀ ਲੋਟ ਆਉਂਦੇ ਆ ਜਿਹੜੇ ਬਹਿ ਬਹਿ ਕੇ ਤੂੰ ਕਰ ਲੈਨੀ ਆ, ਤੁਰ ਫਿਰ ਕੇ ਵਾਲੇ ਤੇਰੇ ਵੱਸ ਦੇ ਵੀ ਨਹੀਂਗੇ।
ਤੇ ਫਿਰ ਮੈਂ ਤੁਰ ਫਿਰ ਕੇ ਕਰ ਲੈਣੀ, ਤੇ ਤੇਰੇ ਅੱਗੇ ਤੋਂ ਤੁਰਿਆ ਵੀ ਨਹੀਂ ਜਾਂਦਾ ਗਾ।
ਠੀਕ ਹੈ ਨਾ? ਮੈਂ ਤੁਰਿਆ ਹੀ ਫਿਰਦਾ ਵਾਂ, ਠੀਕ ਹੈ ਨਾ?
ਹਾਂ, ਤੂੰ ਮੇਰੇ ਨਾਲੋਂ ਬਹਿ ਬਹਿ ਕੇ ਚੌੜਾ ਹੀ ਹੋਇਆ ਵਾ, ਮੈਨੂੰ ਚੈਲੰਜ ਨਾ ਕਰ।
ਮੈਨੂੰ ਨਾ ਚੈਲੰਜ ਕਰ। ਤੂੰ ਐਡੀ ਦਾ ਐਡੀਆਂ ਦੇ ਹੁਣੇ ਵਨ ਬਾਏ ਵਨ ਆ ਜਾ ਕੁਸ਼ਤੀ ਦੇ ਵਿੱਚ, ਠੀਕ ਹੈ ਨਾ?
ਮੈਂ ਤਾਂ ਜੇ ਤੇਰੇ ਨਾਲੋਂ ਫਿਰ ਵੀ ਹਜੇ ਤੁਰਨ ਜੋਗੀ ਕਰ ਕਰਨ ਜੋਗੀ ਹੈਗੀ ਆ।
ਜੱਸੇ ਪੱਟੀ ਵਾਂਗੂ ਜਦੋਂ ਤੈਨੂੰ ਮਾਰੇ ਨਾ ਘੁਮਾ ਕੇ ਵੇਖੀ ਤੇ ਫਿਰ ਤੂੰ ਕਹੇਂਗੀ ਮੰਜੇ ਤੇ ਹੀ ਆ, ਐਵੇਂ ਨਾ ਕਿਤੇ ਪਾਲੀ ਕਿਤੇ ਰੇਡਾਂ ਆ।
ਮਾਰ ਖਾਂ। ਨਹੀਂ ਮਾਰ ਹਜੇ। ਟੜਿਆ ਫਿਰਦਾ ਤੂੰ ਆਪਦੇ ਆਪ।
ਵੇਖ ਆ ਜੀ ਜਿੱਥੇ ਮਰਜੀ ਵਨ ਬਾਏ ਵਨ ਦਾ ਚੈਲੰਜ, ਜਦੋਂ ਮਰਜੀ ਖੁੱਲੇ ਚੈਲੰਜ, ਜਾਂ ਸੱਦ ਲੈ ਜਿਹਨੂੰ ਮਰਜੀ ਆ,
ਆ ਇੱਧਰ ਆ ਗਾ। ਹਾਂ, ਮੇਰਾ ਵੀ ਖੁੱਲਾ ਚੈਲੰਜ ਆ, ਮੈਨੂੰ ਕਿ ਲੋੜ ਆ ਕਿਸੇ ਨੂੰ ਸੱਦਣ ਦੀ, ਮੈਂ ਕੱਲੀ ਬਥੇਰੀ ਆ।
ਜਾਂ ਭਲਾ ਆਪਦੇ ਭਰਾ ਵੀ ਇਕੱਠੇ ਕਰ ਲਿਆਈ, ਜੱਟ ਡਰਦਾ ਨਹੀਂਗਾ, ਠੀਕ ਹੈ ਨਾ?
ਮੈਂ ਕਿਉਂ ਕਰਾਂ, ਮੈਂ ਕੱਲੀ ਬਥੇਰੀ ਆ। ਹਾਂ, ਤੂੰ ਸੱਦ ਜਿਹਨੂੰ ਸੱਦਣਾ।
ਹਾਂ।
ਰੋਟੀਆਂ
ਹੋਰ
ਅਕਸਰ ਹੀ ਕਮੈਂਟ ਆਉਂਦੇ ਆ, ਇੰਨੀਆਂ ਰੋਟੀਆਂ ਕੌ- ਕੌਣ ਖਾਂਦਾ ਇੰਨੀਆਂ?
ਤੇ ਸਾਡੇ ਬੰਦੇ ਕਿੰਨੇ ਆ?
ਦੋ ਦੋ ਦਾ ਟੱਬਰ ਆ ਇੱਥੇ। ਇੱਕ ਤਾਂ ਇੱਕ
ਤਿੰਨ ਤਿੰਨ।
ਇੱਕ ਟੱਬਰ ਆਪਦਾ, ਇੱਕ ਇੱਕ ਟੱਬਰ ਆਪਦਾ, ਇੱਕ ਕੰਮ ਵਾਲਿਆਂ ਦਾ, ਇੱਕ ਜਿਹੜੇ ਬੰਦੇ ਇੰਨੇ ਆ, ਤਿੰਨ ਟੱਬਰ ਤੇ ਚੌਥਾ ਕੁੱਤਿਆਂ ਦਾ ਟੱਬਰ।
ਆਪਣਾ ਟੱਬਰ। ਹਾਂ ਸੱਚ, ਇੱਕ ਰਾਜੂ ਹੋਣੀ। ਹਾਂ, ਸਾਡੇ ਚਾਰ ਟੱਬਰ ਆ। ਤੇ ਕਿਉਂ ਧੋਣੀ ਨੀ ਗੀ? ਮੰਮੀ ਨੇ ਕਿਹਾ ਮੇਰੀ ਗੱਡੀ ਵੀ ਧੋਣ ਜਦੋਂ ਅੱਜ ਧੋਣ ਲੱਗੇ।
ਤੇ ਇੱਕ ਦਿਨ ਸਿੱਖ ਕੇ ਤੇ ਦੂਜੀ ਵਾਰੀ ਤੈਨੂੰ ਹੁਣ ਨਜ਼ਰ ਹੋ ਗਈ ਆ।
ਤੇ ਲੈ ਕੇ ਨਹੀਂ ਗਏ? ਤੂੰ ਮੇਰੇ ਨਾਲ ਚੱਲ, ਅੱਜ ਪਜਾਨੇ ਆ।
ਚੱਲ।
ਚੱਲ।
ਕਿੱਥੇ ਲੈ ਕੇ ਚਲੀ ਮੰਮੀ ਨੂੰ?
ਮੰਮੀ ਨੂੰ ਮੈਂ ਲੈ ਕੇ ਜਾਊਂ ਮੰਡੀ 'ਚ। ਉਹ ਕਿੱਥੇ ਮੰਮੀ ਸਿੱਖਣ ਜਾਂਦੇ ਹੁੰਦੇ ਆ, ਕਲੋਨੀ 'ਚ ਜਾਂ ਮੰਡੀ 'ਚ?
ਮੰਡੀ ਚ, ਮੰਡੀ ਚ, ਮੰਡੀ ਚ।
ਹਾਂ, ਜਾਊਗੀ ਮੰਮੀ।
ਮੰਮੀ ਨਾ ਚੱਲ ਗਈ ਤੇਰੇ ਨਾਲ। ਡਰਾਕਲਾਂ ਦੀ ਮਾਂ ਮੰਮੀ।
ਤੂੰ ਹੀ ਟਰੱਕ ਲਾ।
ਡਰਾਕਲ ਫਿਰ ਤੁਸੀਂ ਆ ਤੇ ਡਰਾਕਲਾਂ ਦੀ ਤੁਹਾਡੀ ਮਾਂ ਵਾ।
ਇਹਦੀ ਇਹਦੀ
ਤੁਸੀਂ ਇਹ ਮੈਨੂੰ ਦੱਸ, ਜੇ ਤੁਸੀਂ ਡਰਾਕਲ ਆ ਤੇ ਫਿਰ ਡਰਾਕਲਾਂ ਦੀ ਮਾਂ ਆ। ਜੇ ਤੁਹਾਡੀ ਦਲੇਰੀ ਹੈ ਨਹੀਂ ਤੇ ਫਿਰ ਮਾਂ ਚ ਦਲੇਰੀ ਫਿਰ ਕੀ ਆਊ?
ਆ
ਉਵੇਂ ਹੀ ਮੇਰਾ ਕਹਿਣ ਦਾ ਮਤਲਬ ਅਮਨ ਦੀ ਮਾਂ।
ਕਹਿਣ ਦਾ ਮਤਲਬ ਕੀ, ਪਹਿਲੋਂ ਆਪ ਹੀ ਆ ਡਰਾਕਲ ਬਣਿਆ।
ਨਾ, ਇਹਨੇ ਕਿਹਾ ਮੰਮੀ ਟਰੱਕ ਲਾ ਦੀ ਬਾਂਹ।
ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਫਰੈਂਡਸ।
ਆਹ ਚੱਕ ਲਈ ਨੀ।
ਰੇਤਾ ਪੇ ਰੇਤਾ।
ਆਉਂਦਿਆਂ ਸਬਜ਼ੀ ਦੀ ਫਿਕਰ ਵਾਧੂ ਖਾ ਲਏ ਉੱਥੇ ਥਾਈ ਵਾਲੇ।
ਤਾਂ ਦੀ ਤੇ ਕਿਹਾ ਦਸ ਰੁਪਏ ਦੇਣ ਟੁੱਟੇ।
ਉੱਥੇ ਥਾਈ ਵੀ ਹੈ ਨਹੀਂ ਹੁਣ।
ਮੇਰੇ ਵਾਲੇ ਚ ਆ।
ਪੰਜ ਸੌ ਵਜਾ
ਜਿੰਨੇ ਦੀ ਸਬਜ਼ੀ ਖਾਣੀ ਉਹਨੇ ਤਾਂ ਦੇ ਦੇ।
ਹੈ।
ਜਿੰਨੇ ਦੀ ਤੂੰ ਸਬਜ਼ੀ ਖਾਣੀ ਆਪਦੇ ਕੋਲੋਂ ਦੇ। ਲੈ, ਹਰ ਵਾਰੀ ਮੇਰੇ ਪਰਸ ਅੱਗੇ ਕਰ ਦਿੰਦਾ, ਆਪ ਨਹੀਂ ਕੋਈ ਚੀਜ਼ ਲੈਂਦਾ।
ਇਹ ਪਾ ਭਰਿਆ ਦਾ ਪਰਸ, ਭਰਿਆ ਵਾ ਪਰਸ।
ਜ਼ਿੰਮੇਵਾਰੀ ਆ। ਭਰਾਵਾ ਦਿਖਾ ਨਾ ਕਿਸੇ ਨੂੰ।
ਲੈ ਬਾਮ ਲਿਆਂਦੀ ਉੱਥੋਂ ਵਾਲੀ ਹੈ।
ਹੋਰ ਆਉਂਦਾ ਸਿਰ ਸੁਰ ਵੀ ਦੁਖਣਾ।
ਪਰਸ ਹੀ ਬੜਾ ਭਰਿਆ ਮੰਮੀ ਪੈਸਿਆਂ ਨਾਲ।
ਬਾਬਾ ਦਿੰਦੇ ਜਾਂਦੇ ਆ, ਆਪਾਂ ਵਰਤਨ ਦੇ ਖੁੱਲੇ।
ਪਾਸਪੋਰਟ ਵੀ ਇੱਧਰ ਓਕੇ ਮੋਹਰ ਲੱਗ ਗਈ ਤੇ ਪਾਸਪੋਰਟ ਖੁੱਲ ਗਿਆ, ਪਾਸਪੋਰਟ ਵੀ।
ਖੁੱਲ ਗਿਆ। ਹੁਣ ਅਗਲਾ ਵੇਨੇ ਕਿੱਥੇ ਖੁੱਲੂ।
ਨਹੀਂ ਨਾ ਮੰਮੀ ਡੈਡ ਉਹ ਦੁੱਧ ਲਈ ਡੈਰੀ ਲਈ ਵਰਤਣ ਲੱਗੀ ਸੀ।
ਇੰਨਾ ਵੀ ਨੀ ਗਾ ਮਾੜਾ ਹਜੇ, ਕੋਈ ਨੀ, ਤਾਜ਼ਾ ਹੀ ਬਣਿਆ, ਫਰੈਸ਼ ਆ।
ਚਲੋ ਜੀ, ਟੈਨਸ਼ਨ ਤਾਂ ਉਹਨਾਂ ਪੈ ਗਈ ਸਬਜ਼ੀਆਂ ਸੁਬਜ਼ੀਆਂ ਦੀ।
ਨਹੀਂ, ਸਟੈਂਪਾਂ ਲਾ ਦੀਆਂ। ਨਹੀਂ ਠੀਕ ਹੈ ਫਿਰ। ਆਈ ਜਾਂਦੀ, ਆਈ ਜਾਂਦੀ ਆਵਾਜ਼ ਕੜਕਣੇ ਕੜਕਣੇ ਨੋਟਾਂ ਦੀ ਆਈ ਜਾਂਦੀ ਆਵਾਜ਼। ਕਰੋ ਹੱਥ ਹੌਲਾ ਮੜਾ ਜਿਹਾ, ਕੋਈ ਨਾ ਇੱਧਰ ਵੀ ਖਰਚੇ ਪਾਣੀ ਜੋਗਾ ਕੰਮ ਕਰੋ। ਹੈਂ, ਆਵੇ ਆਵਾਜ਼ ਕੱਟ ਕੱਟ ਆਉਂਦੀ, ਕੋਈ ਨਾ ਕਰ।
ਸਾਰੇ ਪੈਸੇ ਮੇਰੇ ਕੱਢ ਕੇ ਲੈ ਗਿਆ ਵਾ। ਕੁੜਕੜੇ ਆਉਂਦੇ ਆ। ਕੁੜਕਦੇ ਕਿੱਥੇ, ਕੁੜਕਣ ਤੂੰ ਦਿੰਦਾ ਹੀ ਨਹੀਂਗਾ। ਤੂੰ ਨਾ ਪੈਸੇ ਕੁੜਕਣ ਦਿੱਤੇ।
ਮੇਰਾ ਕਹਿੰਦੇ ਮੰਮੀ ਦੱਸੂ ਹੁਣ ਪੂਰੇ ਖੁਸ਼, ਪੂਰੇ ਖੁਸ਼।
ਗੱਲ ਦੱਸਣੀ ਆ।
ਸੁਲਤਾਨ ਕਿਵੇਂ ਬਾਗੜ ਬਿੱਲਾ ਆ ਬੈਠਾ ਵਾ। ਗੁਰਮੀਤ ਕੌਰ ਜੀ, ਕੈਸੇ ਹੋ? How are you?
ਤਾਂ ਠੀਕ ਆ,
ਠੀਕ ਆ।
ਫਾਈਨ ਕੇ ਫਾਈਨ ਕੇ ਫਾਈਨ
ਠੀਕ ਆ। ਠੀਕ ਫਾਈਨ।
ਤਾਂ ਠੀਕ ਆ।
ਫੈਨ ਨਹੀਂ, fine.
Fine.
I am also good boy, what about you?
mummy, ਤਾਂ ਮੈਂ Punjabi ਚ ਕਹਿਣਾ ਠੀਕ ਆ।
ਮੈਂ ਪੰਜਾਬੀ ਚ ਠੀਕ ਆ, ਮੈਂ ਪੰਜਾਬੀ ਚ ਕਹਿਣਾ ਆਉਂਦਾ ਮੈਨੂੰ। ਤੂੰ ਇੰਗਲਿਸ਼ ਬਹੁਤੀ ਸਿੱਖਣ ਸਿੱਖ ਪਿਆ, ਹੁਣ ਬੋਲਣ ਲੱਗ ਪਿਆ।
ਇਹ ਜ਼ਿਆਦਾ ਜਾਂਦਾ ਨਾ
ਹੋਰ ਫਿਰ ਠੀਕ ਠਾਕ?
ਬਾਹਰ ਜ਼ਿਆਦਾ ਘੁੰਮਣ ਜਾਂਦਾ ਨਾ।
ਓਕੇ ਰਿਪੋਰਟਾਂ?
ਅੰਗਰੇਜ਼ੀ ਸਿੱਖ ਗਿਆ ਨਾ
ਓਕੇ ਰਿਪੋਰਟ।
ਹਾਂ ਬੀਬੀ ਸਾਰਾ ਪੁੱਛ ਕੇ ਤੇ ਕੀ ਕਿੱਥੇ ਗਏ, ਕਿੱਥੇ ਨਹੀਂ ਗਏ।
ਤੂੰ ਤਾਂ ਸਿੱਖ ਗਿਆ।
ਮੈਂ ਕੱਲੇ ਦੱਸਣਾ
ਬੀਬੀ ਦਰਿਆ ਤੇ ਗਏ, ਦਰਿਆ ਤੇ।
ਫੋਨ ਤੇ ਵੀ ਦੱਸਣਾ ਗਾ। ਘੁਮਾ ਘੁਮਾ ਕੇ ਨਾ ਅਸੀਂ ਸੱਤ ਦਿਨ ਜਾਂਦੇ ਰਹੇ ਵੀ ਭਰਾਵਾ ਉੱਥੇ।
ਜਾਣਾ ਚਾਹੀਦਾ ਯਾਰ, ਫਾਇਦਾ ਵੀ ਉੱਥੇ ਗਈ।
ਬੜੇ ਸ਼ਿਪ, ਮੈਨੂੰ ਤਾਂ ਡਰ ਲੱਗਦਾ ਹੁੰਦਾ ਸੀ ਵਿੱਚ ਗਾਂਹ ਨਹੀਂ ਹੋਈ ਦੀ।
ਬੀਬੀ ਬੀਬੀ ਦਰਿਆ ਤੇ ਵੀ ਗਏ ਉੱਥੇ।
ਨਾਰੀਅਲ ਬੜਾ ਨਾਰੀਅਲ ਹੈ ਮੰਮੀ, ਇੰਨਾ ਨਾਰੀਅਲ ਆ, ਬੜਾ ਨਾਰੀਅਲ। ਜਿਵੇਂ ਉਧਰ ਕੇਲੇ ਨਹੀਂ ਗਏ ਹਜੂਰ ਸਾਹਿਬ ਵੱਲ, ਇਵੇਂ ਇੱਧਰ ਨਾਰੀਅਲ।
ਹਾਂ ਹਾਂ, ਸੱਚੀ ਨਾਲ ਹੀ ਲੈਨੇ।
ਆਪਾਂ ਹੀ ਉੱਥੇ ਵੀ ਜਾਈਏ ਬੀਬੀ ਦੋਵੇਂ ਫਿਰ ਹੈ।
ਹਾਂ ਹਾਂ, ਵਧੀਆ।
ਮੰਮੀ ਗੱਲ ਹੈ ਮੰਮੀ, ਮੰਮੀ ਲਈ ਔਖਾ ਤਾਂ ਦਾ ਕਿਉਂਕਿ ਹੋਟਲ ਆ, ਰੂਮ ਅੰਦਰ ਅੰਦਰੇ ਅੰਦਰ ਰਹਿਣਾ।
ਬੇਬੇ ਯੂ ਐਸ ਏ, ਬੇਬੇ ਕਹਿੰਦੀ ਮੇਰਾ ਯੂ ਐਸ ਏ ਹੀ ਜਾਣਾ ਸਿੱਧਾ।
ਮੰਮੀ ਵਿਚਾਰੀ ਦਾ ਤਾਂ ਘਰ ਦਾ ਸਾਹ ਦਾ।
ਬੀਬੀ ਦਾ ਸਾਹ ਘੁੱਟੂਗਾ, ਬੀਬੀ ਦਾ ਇੱਥੇ
ਬੀਬੀ ਦਾ ਮੰਜਾ ਬਾਹਰ ਡਾ ਕੇ ਰੱਖਦੀ, ਏਸੀ ਨਹੀਂ ਪੈਂਦੀ।
ਮੰਮੀ ਹਾਂ, ਉਹਨਾਂ ਦਾ ਕਹਿਣਾ ਗੇਟ ਖੋਲ, ਮੰਮੀ ਨੂੰ ਉਹ ਥੋੜਾ ਖੋਲਣ ਦਿੰਦੇ।
ਬੀਬੀ ਸਿਆਲਾਂ 'ਚ ਵੀ ਅੰਦਰ ਰਹੂਗੀ ਤੇ ਗੇਟ ਆ ਖੁੱਲਾ ਹੋਊਗਾ।
ਮੰਮੀ ਲਈ ਔਖਾ
ਹੋਰ ਗੁਰਮੀਤ ਕੌਰ ਜੀ ਕਿਵੇਂ ਹੋ?
ਹਾਂ, ਠੀਕ ਹੈ ਗੁਰਮੀਤ ਪੁੱਤ, ਠੀਕ ਹੋਇਆ।
ਬੀਬੀ ਨੂੰ ਉਹ ਲੈ ਦਾਂਗੇ ਬਾਲਕਨੀ ਵਾਲਾ, ਬਾਹਰ ਖੁੱਲੀ
ਆਪਣਾ ਠੀਕ ਆ।
ਉਹ ਵੀ ਨਹੀਂ ਹੈਗਾ
ਆ।
ਲਵ you,
ਨਾ, ਉਧਰ ਨਹੀਂ ਹੈਗਾ।
ਉਹ
ਲਵ you ਬੇਬੇ।
ਉਹ ਤੇ ਨਹੀਂ
ਬਾਲਕਨੀ ਬਾਹਰ ਖੁੱਲੀ ਆ,
ਟਰੱਕ
ਖੁੱਲਦੀ ਗੀ, ਨਹੀਂ ਖੁੱਲਦੀ।
ਓਏ ਬਾਹਰ ਨੂੰ
ਭਰ ਕੇ ਤੇ
ਲਵ you truck ਭਰ ਕੇ।
ਖੁੱਲ ਜਾਂਦੀ ਆ।
ਚਲੋ ਠੀਕ ਆ, ਓਕੇ ਬਾਏ।
ਓ ਯਾਰ ਜੱਸੀ, ਬਾਲਕਨੀ ਵਾਲਾ ਲੈ ਦਾਂਗੇ।
ਹਾਂ, ਸਨੈਪਚੈਟ ਫੈਮਿਲੀ ਨੂੰ ਲਵ you ਕਹਿ ਦੋ।
Sam family love you.
ਤਾਂ ਲਵ you ਕਹਿ ਦੋ।
Snapchat family
Sam family love you.
love you too. ਹਾਂ ਸੁਲਤਾਨੀ, ਓਏ ਸੁਲਤੀ ਕਿਵੇਂ?
ਮੈਂ ਕੱਪੜੇ ਲਾਇਆ ਵਾ ਸ਼ਰਟ।
ਵੇਖ ਵੇਖ ਵੇਲਾ ਮਛਰਿਆ ਸੁਲਤਾਨ।
ਮੰਮੀ ਜੀ ਸਤਿ ਸ੍ਰੀ ਅਕਾਲ ਜੀ। ਬੇਬੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲਓ ਜੀ, ਬਹੁਤ ਸੋਹਣਾ ਵਲੌਗ ਆਊਗਾ, ਇਹ ਪਰਸੋਂ ਆ ਜਾਊਗਾ। ਚੌਵੀ ਘੰਟਿਆਂ ਲਈ ਬੇਬੇ ਬਣੀ ਮੰਮੀ ਤੇ ਮੰਮੀ ਬਣੀ ਬੇਬੇ। ਬਹੁਤ ਬਹੁਤ ਪਸੰਦ ਆਊ। ਬੇਬੇ ਨਜ਼ਾਰਾ ਆਇਆ ਨੂੰਹ ਬਣ ਕੇ ਤੇ ਸੱਸ ਬਣ ਕੇ ਮਜ਼ਾ ਆਇਆ?
ਬਹੁਤ ਮਜ਼ਾ ਆਇਆ।
ਸੋ ਬਹੁਤ ਸੋਹਣਾ ਵਲੌਗ ਬਣਿਆ, ਸੋ ਤੁਹਾਨੂੰ ਬਹੁਤ ਪਸੰਦ ਆਊਗਾ, ਪਰਸੋਂ ਵਲੌਗ ਆਜੂ। Thank you mummy ਜੀ, ਬੇਬੇ ਜੀ thank you. ਸੋ ਹਾਂਜੀ, ਕਿੱਦਾਂ ਰਿਹਾ ਤੁਹਾਡਾ ਬਰਥਡੇ?
ਬਹੁਤ ਵਧੀਆ, ਬਹੁਤ ਜ਼ਿਆਦਾ ਇੰਜੋਏ, ਬਹੁਤ ਹੀ ਜ਼ਿਆਦੇ।
ਬਹੁਤ ਵਧੀਆ, ਖੂਬ ਇੰਜੋਏ ਕੀਤਾ? ਕਿੰਨੇ ਕੁ ਗਿਫਟ ਮਿਲੇ?
ਹਜੇ ਤੱਕ ਗਿਫਟ ਖੋਲੀ ਜਾਂਦੇ, ਵੇਖੀ ਜਾਂਦੇ, ਉਹਨਾਂ ਨੂੰ ਪਾ ਪਾ ਕੇ ਵੇਖੀ ਜਾਂਦੇ ਆ।
ਨਹੀਂ, ਗਿਫਟ ਖੋਲ ਲਿਆ ਸਾਰੇ।
ਹਾਂ, ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ, ਜਿਨ੍ਹਾਂ ਨੇ ਵਿਸ਼ ਕੀਤੀ, ਬਹੁਤ ਬਹੁਤ ਸ਼ੁਕਰੀਆ।
ਲਓ ਜੀ, ਜਿਉਂਦੇ ਵਸਦੇ ਰਹੋ, ਰੱਬ ਸਭ ਨੂੰ ਖੁਸ਼ ਰੱਖੇ, ਤੁਹਾਨੂੰ ਵੀ ਬਹੁਤ ਸਾਰਾ ਖੁਸ਼ ਖੁਸ਼ੀਆਂ ਦੇਵੇ ਰੱਬ।
ਦੇਖੇ ਸਭ ਨੂੰ ਤਰੱਕੀਆਂ ਦੇਵੇ, ਸਾ ਸਾਰਿਆਂ ਨੂੰ ਖੁਸ਼ੀਆਂ ਦੇ।
Thank you, welcome ਜੀ।
Thank you.
ਬੇਬੇ, ਕੱਲ ਫਿਰ ਕਿਵੇਂ ਰਿਹਾ?
ਬਹੁਤ ਸੋਹਣਾ ਡੀਲਰ ਰਿਹਾ। ਮੈਨੂੰ ਤਾਂ ਉਹਨਾਂ ਦਾ ਗੁੱਸਾ ਵੀ ਦਿਓ ਨੀ ਨਾ ਸਮਾਨ।
ਇੰਜੋਏ ਕੀਤਾ ਸੀ ਪੂਰਾ?
ਬਹੁਤ ਜਵਾਏ ਕਰੀ ਕਰੀ ਕਰਾਂ ਜਵਾਏ।
ਹੈ।
ਪਹਿਲਾਂ ਤੇਰਾ ਰੁਮਾਲ ਉੱਥੇ ਸੀ, ਤੂੰ ਆਪਦਾ ਰੁਮਾਲ ਲੈ ਆਇਆ ਸੀ?
ਕਿੱਥੋਂ?
ਉੱਥੋਂ।
ਲੈ ਆਂਦਾ ਸੀ ਬੇਬੇ।
ਲੈ ਆਂਦਾ ਸੀ ਨਾ।
Thank you. ਬੇਬੇ ਨੂੰ ਵੇਖ ਲਓ, ਹੋਰ ਫਿਕਰਾਂ ਪੈ ਜਾਂਦੀਆਂ ਕਿ ਰੁਮਾਲ ਰਹਿ ਗਿਆ ਸੀ। ਤੇ ਖੂਬ ਇੰਜੋਏ ਕੀਤਾ ਡਿਨਰ ਤੇ?
ਹਾਂ, ਤੇਰਾ ਬਹੁਤ ਜ਼ਿਆਦੇ।
ਬਰਥਡੇ ਵਧੀਆ ਸੀ ਨਾ ਮੰਮੀ ਦਾ?
ਵਾਢੇ ਵਾਢੇ ਸੀ, ਬਹੁਤ ਵਧੀਆ। ਘਰ ਵਾਲੇ ਸੀ ਬਹੁਤ ਸੋਹਣੇ।
ਉਹ ਜਾਂਦਾ ਹੀ ਹੀਰਾ, ਉਹ ਜਾਂਦਾ ਹੀ ਬੁਲਟ ਲੈ ਕੇ, ਉਹ ਜਾਂਦਾ ਹੀ।
ਦਿਲ ਮੇਰਾ ਕਾਉ ਮਾਉ।